ਇਹ ਜਿਹੜੀ ਇਲੈਕਸ਼ਨ ਆ, ਜਗ੍ਹਾ ਜਗ੍ਹਾ ਇੱਕ ਗੱਲ ਕਹਿ ਰਹੇ ਆ ਕਿ ਇਹ ਇਲੈਕਸ਼ਨਾਂ ਤਾਂ ਬਹੁਤ ਹੁੰਦੀਆਂ ਰਹਿੰਦੀਆਂ, ਤੁਸੀਂ ਪਤਾ ਨਹੀਂ ਕਦੋਂ ਦੇ ਵੋਟਾਂ ਪਾਈ ਜਾ ਰਹੇ ਹੋ, ਇਹਦੇ 'ਚ ਕੋਈ ਸ਼ੱਕ ਨਹੀਂ ਆ, ਪਰ ਇਹ ਇਲੈਕਸ਼ਨ ਨੂੰ ਆਪਾਂ ਉਸ ਤਰ੍ਹਾਂ ਦੀ ਇਲੈਕਸ਼ਨ ਬਿਲਕੁਲ ਨਹੀਂ ਕਹਿ ਸਕਦੇ। ਉਹਦਾ ਕਾਰਨ ਮੈਂ ਦੱਸ ਦਿੰਦਾ, ਕਾਰਨ ਇਹ ਆ ਕਿ ਜਿਹੜਾ ਮੋਦੀ ਆ, ਹੁਣ ਅੱਗੇ ਕੀ ਆ ਵੀ ਸੰਵਿਧਾਨ ਕਿਉਂ ਬਦਲਣਾ ਚਾਹੁੰਦੇ? ਇੱਕ ਸੰਵਿਧਾਨ ਆ 75 ਸਾਲਾਂ ਤੋਂ ਚੱਲ ਰਿਹਾ, ਵਧੀਆ ਚੱਲ ਰਿਹਾ, ਕੋਈ ਦਿੱਕਤ ਨਹੀਂ, ਪਰ ਫਿਰ ਵੀ ਕਿਉਂ ਬਦਲਣਾ ਚਾਹੁੰਦੇ? ਉਹਦੇ 'ਚ ਮੁੱਦਾ ਇਹ ਆ।
ਅੱਜ ਅਸੀਂ ਡਾਕਟਰ ਅਮਰ ਸਿੰਘ ਜੀ ਦਾ ਇੱਥੇ ਪਹੁੰਚਣ ਤੇ ਨਿੱਘਾ ਸਵਾਗਤ ਕਰਦੇ ਹਾਂ ਤੇ ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਵੱਧ ਤੋਂ ਵੱਧ ਵੋਟਾਂ ਪਵਾ ਕੇ ਆਪਣੇ ਇੱਥੋਂ ਪਿੰਡ ਨੂੰ ਜਿਤਾਵਾਂਗੇ, ਕਿਉਂਕਿ ਅਸੀਂ ਉਹਨਾਂ ਦਾ ਇੱਕ ਸਪੈਸ਼ਲ ਧੰਨਵਾਦ ਵੀ ਇਹ ਵੀ ਕਰਦੇ ਹਾਂ ਕਿ ਉਹ ਬਹੁਤ ਵੱਡਾ ਪ੍ਰੋਜੈਕਟ ਇੱਕ ਰਾਹੋਂ ਰੋਡ ਦਾ ਜਿਹੜਾ ਉਹਨਾਂ ਨੇ ਸਾਨੂੰ ਲਿਆ ਕੇ ਦਿੱਤਾ ਜੀ, ਬਣਾ ਕੇ ਵੀ ਦਿੱਤਾ।
ਕਿੰਨੇ ਪਿੰਡਾਂ ਨੂੰ ਫਾਇਦਾ ਹੋ ਰਿਹਾ ਜੀ ਇਸ?
ਇਹ ਬਹੁਤ ਪਿੰਡਾਂ ਨੂੰ ਫਾਇਦਾ ਹੋ ਰਿਹਾ ਜੀ, ਘੱਟੋ ਘੱਟ ਇੱਧਰੋਂ 50 ਪਿੰਡ ਅੱਗੇ ਜਾ ਕੇ ਆਲੇ ਦੁਆਲੇ ਦੇ ਜੁੜਦੇ ਆ। ਸਾਨੂੰ ਨਵੇਂ ਸ਼ਹਿਰ ਜਾਣਾ ਬਹੁਤ ਸੌਖਾ, ਰਾਹੋਂ ਜਾਣਾ ਬਹੁਤ ਸੌਖਾ ਜੀ।
ਕਿਸ ਤਰ੍ਹਾਂ ਦੇਖਦੇ ਹੋ ਜਿਹੜੀਆਂ ਹੁਣ ਆਉਣ ਵਾਲੀਆਂ ਚੋਣਾਂ ਨੇ?
ਆਉਣ ਵਾਲੀਆਂ ਚੋਣਾਂ ਦੇ ਵਿੱਚ ਜੀ, ਸੈਂਟਰ ਦੇ ਵਿੱਚ ਜਿਹੜੀ ਸਰਕਾਰ ਆ ਉਹ ਕਾਂਗਰਸ ਦੀ ਬਣ ਰਹੀ ਹੈ। ਇਹ ਲੋਕਾਂ ਨੂੰ ਵੀ ਪਤਾ, ਕਿਉਂਕਿ ਬੀਜੇਪੀ ਤੋਂ ਆਮ ਹਰ ਵਰਗ, ਵਪਾਰੀ ਤੋਂ ਲੈ ਕੇ ਕਿਸਾਨ ਤੋਂ ਲੈ ਕੇ ਖੇਤ ਮਜ਼ਦੂਰ ਤੋਂ ਲੈ ਕੇ ਦਿਹਾੜੀਦਾਰ ਤੱਕ ਸਾਰੇ ਹੀ ਇਸ ਟਾਈਮ ਉਹਨਾਂ ਤੋਂ ਤੰਗ ਨੇ। ਤੇ ਅਸੀਂ ਤਾਂ ਚਾਹੁੰਦੇ ਹਾਂ ਵੀ ਇਹਨਾਂ ਦੇ ਵਿਕਾਸ ਨੂੰ, ਕੰਮਾਂ ਕਾਰਾਂ ਨੂੰ ਦੇਖਦੇ ਐਤਕੀ ਲੋਕਾਂ ਦਾ ਝੁਕਾਅ ਹੀ ਕਾਂਗਰਸ ਸਰਕਾਰ ਬਣਾਉਣ ਤੇ ਤੁਲਿਆ ਹੋਇਆ, ਕਿਉਂਕਿ ਇਹਨਾਂ ਨੇ ਬਣਾਉਣੀ ਹੀ ਬਣਾਉਣੀ।